ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Kuldeep Singh Dhaliwal, M L A ਹਲਕਾ Ajnala and chief spokesman Aam Aadmi Party Punjab. ਅੱਜ ਤੁਸੀਂ ਸਭ ਨੇ ਇਹ ਸੁਣਿਆ, ਸਭ ਨੇ ਪੜ੍ਹਿਆ, ਅੱਜ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਸਾਡੀ ਪਾਰਟੀ ਦੇ ਕੌਮੀ ਕਨਵੀਨਰ Arvind Kejriwal ਜੀ, ਜਿਨ੍ਹਾਂ ਨੂੰ E D ਨੇ ਝੂਠੇ ਕੇਸਾਂ ਦੇ ਵਿੱਚ ਫਸਾਇਆ ਸੀਗਾ, ਉਦੋਂ ਕੇਸ ਜਿਹੜੇ ਆ ਅੱਜ ਬਰੀ ਕਰ ਦਿੱਤੇ ਗਏ। ਔਰ ਇਹ ਕੇਸ ਬੀਜੇਪੀ ਨੇ ਇੱਕ ਰਾਜਨੀਤੀ ਦੇ ਤਹਿਤ ਸਾਡੀ ਪਾਰਟੀ ਦਾ ਨੁਕਸਾਨ ਕਰਨ ਲਈ, ਉਹਨਾਂ ਨੂੰ ਵਹਿਮ ਸੀਗਾ ਕਿ ਸ਼ਾਇਦ Arvind Kejriwal ਜੀ ਨੂੰ ਜੇਲ੍ਹ 'ਚ ਡੱਕਣ ਨਾਲ Aam Aadmi Party ਖਤਮ ਹੋ ਜੂਗੀ, ਪਰ Aam Aadmi Party ਹੋਰਨਾਂ ਸੂਬਿਆਂ ਦੇ ਵਿੱਚ Arvind Kejriwal ਜੀ ਦੀ ਅਗਵਾਈ ਹੇਠ ਦਿਨੋਂ ਦਿਨ ਜਿਹੜੀ ਵਧਦੀ ਜਾ ਰਹੀ ਹੈ। ਸੋ ਮੈਂ ਮਤਲਬ ਜਿੱਥੇ ਆਪਣੇ ਕੌਮੀ ਕਨਵੀਨਰ Arvind Kejriwal ਜੀ ਨੂੰ ਵਧਾਈ ਦਿੰਦਾ, ਉੱਥੇ ਪੂਰੇ ਦੇਸ਼ ਵਿੱਚ, ਪੂਰੇ ਪ੍ਰਦੇਸ਼ਾਂ ਦੇ ਵਿੱਚ, ਇੰਟਰਨੈਸ਼ਨਲ ਲੈਵਲ ਦੇ ਉੱਤੇ, ਅੰਤਰਰਾਸ਼ਟਰੀ ਲੈਵਲ ਦੇ ਉੱਤੇ ਜਿੱਥੇ ਜਿੱਥੇ ਵੀ ਆਪ ਦੇ ਸਮਰਥਕ ਬੈਠੇ ਆ, ਸਮਰਥਕ ਬੈਠੇ ਆ, Aam Aadmi Party ਦੇ ਕਾਰਕੁਨ ਬੈਠੇ ਆ, ਸਭ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਅਦਾਲਤ ਨੇ ਜਿਹੜਾ ਸੱਚ ਤੇ ਝੂਠ ਦਾ ਨਿਤਾਰਾ ਕਰਤਾ। ਸੱਚ ਸੱਚ ਹੀ ਆ ਦੋਸਤੋ, ਝੂਠ ਦੇ ਨਾਲ ਤੁਸੀਂ ਕਿੰਨਾ ਕਿਸੇ ਨੂੰ ਦੱਬ ਲੋਗੇ? ਪੂਰਾ ਦੱਬਣ ਦੀ ਕੋਸ਼ਿਸ਼ ਕੀਤੀ ਮਨੀਸ਼ ਸਿਸੋਦੀਆ ਜੀ, Arvind Kejriwal ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਸਾਡੀ ਸਾਰੀ ਲੀਡਰ ਲੀਡਰਸ਼ਿਪ ਨੂੰ ਜਿਹੜਾ ਦੱਬ ਕੇ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਿਹੜਾ ਬੀਜੇਪੀ ਦੇ ਇਹ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ, ਜਿਨ੍ਹਾਂ ਨੇ ਝੂਠੇ ਕੇਸਾਂ ਦੇ ਵਿੱਚ ਸਾਡੇ ਕੌਮੀ ਕਨਵੀਨਰ Arvind Kejriwal ਨੂੰ ਜਿਹੜਾ ਫਸਾਇਆ ਸੀਗਾ। ਬੀਜੇਪੀ ਜੋ ਮਰਜ਼ੀ ਕੋਸ਼ਿਸ਼ ਕਰਦੇ, ਜਿੰਨੇ ਮਰਜ਼ੀ ਕੇਸ ਪਾ ਲੇ, ਜਿੰਨੇ ਮਰਜ਼ੀ ਸਾਡੀ ਪਾਰਟੀ ਦੇ ਲੀਡਰਾਂ ਨੂੰ ਜੇਲ੍ਹ 'ਚ ਭੇਜ ਦੇ, ਸਾਡੀ ਪਾਰਟੀ ਦਿਨ ਬ ਦਿਨ ਜਿਹੜਾ ਹਿੰਦੁਸਤਾਨ ਦੇ ਵਿੱਚ ਵੱਧ ਰਹੀ ਹੈ। ਔਰ ਜਦੋਂ ਵੀ ਬਦਲ ਬਣੂਗੀ ਮੋਦੀ ਦਾ, Aam Aadmi Party ਬਣੂ ਤੇ ਇੱਕ ਨਾ ਇੱਕ ਦਿਨ Arvind Kejriwal ਜੀ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਗੇ, ਇਹ ਮੈਨੂੰ ਪੱਕਾ ਜਿਹੜਾ ਯਕੀਨ ਹੈ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਸਭ ਨੂੰ Arvind Kejriwal ਜੀ ਦਾ ਅੱਜ E D ਵੱਲੋਂ ਪਾਏ ਝੂਠੇ ਕੇਸਾਂ 'ਚੋਂ ਬਰੀ ਹੋਣ ਤੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਦੇਣਾ, ਆਪਣੇ ਵੱਲੋਂ ਜਿਹੜੇ ਕਨਵੀਨਰ ਸਾਹਿਬ ਉਹਨਾਂ ਨੂੰ ਵੀ ਔਰ ਬਾਕੀ ਵੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਿੱਲੀ ਦੇ ਵਿੱਚ ਬੈਠੀ ਹੈ, ਗੋਆ ਦੇ ਵਿੱਚ ਬੈਠੀ ਹੈ, ਗੁਜਰਾਤ 'ਚ ਬੈਠੇ ਆ, ਸਭ ਥਾਵਾਂ ਤੇ ਜਿੱਥੇ ਜਿੱਥੇ ਮੱਧ ਪ੍ਰਦੇਸ਼ ਦੇ ਵਿੱਚ ਬੈਠੇ ਆ, ਪੰਜਾਬ ਦੀ ਸਾਰੀ ਲੀਡਰਸ਼ਿਪ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।